ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਆਪਣਾ YouTube channel ਤੇ ਬਾਈ, Mr and Mrs Sibia couple. ਤੇ ਅੱਜ ਹੈਗਾ ਦਿਨ ਸੋਮਵਾਰ, ਠੀਕ ਹੈ। ਅੱਜ ਕੋਈ ਛੁੱਟੀ ਨਹੀਂ, ਅੱਜ ਆਪਾਂ ਕੰਮ ਤੇ ਜਾਣਾਗਾ। ਤੇ ਟਾਈਮ ਅੱਜ ਲੇਟ ਹੋ ਗਿਆ ਆਪਾਂ ਉੱਠਣ ਦੇ ਵਿੱਚ, ਕਿਉਂਕਿ ਜੁਝਾਰ ਸਿੰਘ ਜੀ ਹਜੇ ਵੀ ਸੁੱਤੇ ਪਏ ਨੇ। 8:30 ਹੋ ਗਏ ਆ ਤੇ ਮਸ਼ੀਨ 'ਚ ਆਪਾਂ ਕੱਪੜੇ ਪਾਤੇ ਆ ਧੋਣ ਵਾਲੇ। ਓਨੇ 'ਚ ਮਸ਼ੀਨ ਵਾਲੇ ਕੱਪੜੇ ਧੋਤੇ ਜਾਣਗੇ, ਓਨੇ ਟਾਈਮ 'ਚ ਆਪਾਂ ਨੇ ਚੱਕ ਲੈਣਾ ਝਾੜੂ, ਠੀਕ ਹੈ। ਸਾਰੀ ਡਸਟਿੰਗ ਕਰਕੇ ਆਪਾਂ ਝਾੜੂ ਮਾਰ ਦੇਣਾ, ਫਿਰ ਆਪਾਂ ਮਾਰਾਂਗੇ ਪੋਚਾ। ਚਾਹ ਆਪਾਂ ਪੀ ਲਈ ਆ, ਚਾਹ ਥੋੜ੍ਹੀ ਪੀਤੀ ਆ ਅਸੀਂ। ਲਓ, ਚਾਹ ਆਪਾਂ ਬਾਈ ਪੀ ਲਈ ਆ। ਚਾਹ ਆਪਾਂ ਅੱਜ ਥੋੜ੍ਹੀ ਪੀਤੀ ਸੀ, ਕਿਉਂਕਿ ਜਿੱਦੇ ਚਾਹ ਗਰਮ ਨਾ ਹੋਵੇ ਫਿਰ ਮੈਂ ਘੱਟ ਪੀਨੀ ਆ। ਹੁਣ ਮੈਂ ਝਾੜੂ ਲਾਉਂਦੇ ਲਾਉਂਦੇ ਚਾਹ ਦੁਬਾਰਾ ਗਰਮ ਕਰ ਲੈਣੀ ਆ, ਕਿਉਂਕਿ ਜਿੰਨਾ ਟਾਈਮ ਮੈਂ 2-3 ਕਿਲੋ ਚਾਹ ਪੀਵਾਂ ਨਾ, ਮੰਮੀ ਵੀ ਹੱਸ ਪਏ, ਓਨਾ ਟਾਈਮ ਮੈਨੂੰ ਸਬਰ ਨਹੀਂ ਆਉਂਦਾ। ਪਹਿਲਾਂ ਸਵੇਰੇ ਸਵੇਰੇ ਸਾਡੀ ਡਿਸਕਸ਼ਨ ਹੋਈ ਵੀ ਅੱਜ ਦਾਲ ਸਬਜ਼ੀ ਕਾਹਦੀ ਬਣਾਉਣੀ ਹੈ। ਸਾਡੀ ਸਵੇਰੇ ਸਵੇਰੇ ਸੱਸ ਨੂੰਹਾਂ ਦੀ ਇਹੀ ਡਿਸਕਸ਼ਨ ਹੁੰਦੀ ਹੈ ਵੀ ਅੱਜ ਯਾਰ ਦਾਲ ਸਬਜ਼ੀ ਕਾਹਦੀ ਬਣਾਵਾਂਗੇ। ਅਬ ਰਾਤ ਅਸੀਂ ਬਣਾਏ ਸੀ ਦੁੱਧ ਗੰਢੇ। ਤੇ ਬਾਕੀ ਹੁਣ ਮੰਮੀ ਨੂੰ ਕਿਹਾ ਵੀ ਰੈਸਟ ਕਰ ਲਓ, ਬਹਿ ਜਾਓ ਤੁਸੀਂ, ਵੀ ਕੰਮ ਮੈਂ 2 ਮਿੰਟਾਂ ਦੇ ਵਿੱਚ ਨਿਬੇੜ ਦੇਣਾ, ਠੀਕ ਹੈ? ਬਸ 2 ਮਿੰਟਸ ਓਨਲੀ ਮੰਮੀ, 5 ਮਿੰਟਾਂ ਦੇ ਵਿੱਚ ਵਿੱਚ। ਕੱਲ੍ਹ ਦੱਸ ਮੰਮੀ, ਮੈਂ ਕਿਹਾ ਕੱਲ੍ਹ ਆਇਆ ਤੂਫਾਨ, ਇਹ ਤੋਂ ਬਾਅਦ ਤੂਫਾਨ ਤੋਂ ਬਾਅਦ ਮੈਂ ਬਣ ਗਈ ਨੇਰੀ, ਨੇਰੀ ਬਣ ਕੇ ਮੈਂ ਕਿੰਨੇ ਟਾਈਮ 'ਚ ਕੰਮ ਨਿਬੇੜਤਾ ਸੀ। ਹਾਂ, ਸਾਰੇ ਸਾਫ਼ ਕਰਕੇ, ਡਸਟਿੰਗ ਕਰਕੇ, ਨਾਲੇ ਇੰਨਾ ਅਸੀਂ ਰੇਤਾ ਕੱਢਿਆ ਹਨਾ ਮੰਮੀ? ਅਸੀਂ ਤਾਂ ਬਈ ਜਿਹੜੇ ਕਹਿੰਦੇ ਨੇ ਵੀ ਮੈਂ ਬਹੁਤ ਤੇਜ਼ ਆ, ਮੈਂ ਬਹੁਤ ਤੇਜ਼।
ਹਾਂ, ਮੈਂ ਤੇਜ਼ ਆ।
ਹੈ ਮੰਮੀ?
ਸਭ ਕਾਸੇ ਤੇਜ਼ ਆ।
ਸਭ ਕਾਸੇ ਨੂੰ ਤੇਜ਼ ਆ ਬਈ ਮੈਂ ਤਾਂ ਕੰਮ ਨੂੰ ਵੀ। ਨਹੀਂ, ਕੀ ਕੰਮ ਮਿਲ ਗਿਆ ਤੁਹਾਨੂੰ? ਮੈਂ ਤਾਂ ਫ੍ਰੀ ਭੇਜਿਆ ਸੀਗਾ, ਹੁਣ ਕੀ ਕੰਮ ਮਿਲ ਗਿਆ ਡੈਡੀ ਤੋਂ?
ਡੈਡੀ ਤੋਂ ਕੋਈ ਵੀ ਕੰਮ ਨਹੀਂ ਆਇਆ, ਕਹਿੰਦੇ ਉੱਧਰੋਂ ਗੱਡੀ ਕੱਢ ਕੇ ਇੱਧਰ ਲਾ ਲਓ।
ਹਾਂ, ਗੁੱਡ। ਡੈਡੀ ਨੂੰ ਕਿਹਾ ਜੇ ਤੁਸੀਂ ਅੱਜ ਆਹ ਕੰਮ ਕਰਤਾ, ਰਿੱਕੀ ਤਾਂ ਐਂ ਕਹੂਗਾ ਵੀ ਵਾਹ ਡੈਡ।
ਉਹ ਚਾਬੀ ਨਹੀਂ ਹੈਗੀ ਥੱਲੇ, ਉਹ ਦੇਖ ਕੇ ਗਏ ਨੇ, ਕਹਿੰਦੇ ਮੈਂ ਮੰਗਾ ਦੇ ਚਾਬੀ।
ਚਾਬੀ ਮੈਂ ਰਿੱਕੀ ਨੂੰ ਪੁੱਛਦੀ ਹਾਂ, ਖੜ ਜਾ।
ਨਹੀਂ, ਉਹ ਉੱਧਰ ਮੈਂ ਉਹ ਕਰ ਦੂੰ।
ਆ ਮੰਮੀ ਵਿਚਾਰੇ ਦੀ ਗੱਡੀ, ਇਹਨੂੰ ਲਾਇਸੈਂਸ ਦਵਾਉਣਾ ਜੇ। ਹੁਣ ਨਹੀਂ ਚੜ੍ਹਦਾ ਮੁੜ ਕੇ। ਡੈਡੀ ਵੀ ਹੱਸ ਪਏ, ਕਹਿੰਦੇ ਲਾਇਸੈਂਸ, ਹੁਣ ਨਹੀਂ ਚੜ੍ਹਦਾ ਮੁੜ ਕੇ ਗੱਡੀ ਤੇ।
ਨਾ, ਮੈਨੂੰ ਕਹਿੰਦੇ ਨਾ, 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 ਨਾ।
ਮੈਂ ਨਹੀਂ ਚੜ੍ਹਦਾ ਵੀ ਹੁਣ ਡਿੱਗੇ ਤੋਂ ਬਾਅਦ। ਗੱਲ ਤਾਂ ਸੁਣ ਲਓ, ਹੋਰ ਗੱਲਾਂ ਦੀਆਂ ਗੱਲਾਂ ਨਹੀਂ ਮਾਂ। ਐਂ ਦੇਖ ਵੀ ਜਾਲੀਆਂ ਦੇਖ ਆਪਣੀਆਂ ਕਿੰਨੀਆਂ ਸਾਫ਼ ਰਹਿਣ ਲੱਗ ਗਈਆਂ ਡੇਲੀ ਕੱਪੜਾ ਮਾਰਨ ਨਾਲ ਮੰਮਾ। ਆ ਭਾਈ ਸਾਡਾ ਗੋੜੀ ਗੋੜੀ ਉੱਠ ਕੇ ਆ ਗਿਆ। ਇਹ ਹੁਣ ਤੁਹਾਨੂੰ ਰਾਤ ਵਾਂਗੂ ਬੈਠ ਕੇ ਦਿਖਾਊਗਾ, ਜਮਾਂ ਨਹੀਂ ਟਿਕਦਾ, ਕਿਉਂਕਿ ਇਹਨੇ ਗੱਡੀ ਚਲਾਉਣੀ ਸਿੱਖ ਲਈ ਤੇ ਹੁਣ ਇਹਨੇ ਲਾਇਸੈਂਸ ਲੈ ਲੈਣਾ ਗੱਡੀ ਦਾ। ਚੜ੍ਹ ਜੋ, ਚੜ੍ਹ ਜੋ ਪੁੱਤ। ਹਾਂ ਬਾਈ, ਅਗਲਾ ਆਪਦੀ ਗੱਡੀ ਵੀ ਲੈ ਕੇ ਆ ਰਿਹਾ ਰਿੱਕੀ। ਕਹਿੰਦਾ ਪਾਪਾ ਮੇਰੀ ਵੀ ਧੋਣੀ ਆ। ਆ ਲਿਆਇਆ ਅਗਲਾ, ਨਾਲ ਖੜਾਤੀ ਲਿਆ ਕੇ ਜੀਪ। ਕਹਿੰਦਾ ਮੇਰੇ ਪਾਪਾ ਦੀ ਜੀਪ ਫੇਵਰੇਟ ਆ, ਕਹਿੰਦਾ ਮੈਂ ਵੀ ਆ ਜੀਪ ਚਲਾਉਂਗਾ ਕਹਿੰਦਾ।
ਲਓ ਬਈ, ਰਿੱਕੀ ਕਹਿੰਦਾ ਗੱਡੀ ਬਾਹਲੀ ਗੰਦੀ ਹੋਈ ਪਈ ਹੈ, ਬਹੁਤ ਜ਼ਿਆਦੇ। ਕਹਿੰਦਾ ਗੱਡੀ ਧੋਣੀ ਆ, ਮੀਂਹ ਕਰਕੇ ਨਾ ਬਹੁਤ ਖਰਾਬ ਜਿਹੀ ਹੋਈ ਪਈ ਸੀ, ਅੱਜ ਵਧੀਆ ਧੋਤੀ ਜਾਊਗੀ। ਮੰਮੀ, ਇਹਦੀ ਗੱਡੀ ਵੀ ਰੱਖ ਦੇ, ਧੋਣੀ ਹੈ ਇਹਨੇ ਵਿਚਾਰੇ ਨੇ। ਆਹ ਬੈਠ ਗਿਆ ਲੈ ਖੜਾ ਕੇ ਗੱਡੀ, ਕਹਿੰਦਾ ਵੀ ਮੈਂ ਵੀ ਧੋਊਂਗਾ। ਰਿੱਕੀ, ਗੱਡੀ ਖੜਾ ਲਈ, ਸਾਡੇ ਸ਼ੋਰ ਨੇ ਵੀ ਗੱਡੀ ਖੜਾ ਲਈ ਆਪਦੀ ਬਰਾਬਰ। ਚਲੋ ਬਈ, ਬਹੁਤ ਗੱਲਾਂ ਬਾਤਾਂ ਹੋ ਗਈਆਂ, ਇਹ ਤਾਂ ਮੁੱਕਦੀਆਂ ਹੀ ਨਹੀਂ ਹੁੰਦੀਆਂ। ਪਹਿਲਾਂ ਕੰਮ ਮੁਕਾ ਲਈਏ, ਗੱਲਾਂ ਬਾਤਾਂ ਆਪਾਂ ਬਾਅਦ ਚ ਕਰਾਂਗੇ। ਐਦੂੰ ਪਹਿਲਾਂ ਮੰਮੀ ਗਰਮ ਹੋ ਜਾਣ, ਮੈਨੂੰ ਕਹਿਣ ਵੀ ਮਨਪ੍ਰੀਤ ਕੰਮ ਕਰ ਲਾ, ਕੰਮ। ਲਓ ਬਈ, ਆਪਾਂ ਹੋ ਗਏ ਹਾਂ ਰੈਡੀ ਜਾਣ ਵਾਸਤੇ। ਅੱਜ ਬਹੁਤ ਲੇਟ ਹੋ ਗਏ ਆ, ਠੀਕ ਹੈ। ਕਲਾਇੰਟ ਵੀ ਬੁਟੀਕ ਤੇ ਆਪਣੀ ਵੇਟ ਕਰ ਰਿਹਾ। ਜਲਦੀ ਹੁਣ ਰੋਟੀ ਖਾ ਲਈਏ ਆਪਾਂ।
ਆਹ ਦੇਖ ਲਓ, ਇਹਨੂੰ ਫੜ ਫੜ ਰੱਖਣਾ ਪੈਂਦਾ। ਮੰਮੀ ਗੇਟ ਬੰਦ ਕਰਕੇ ਰੱਖਿਆ ਵਿਚਾਰੀ ਨੇ। ਇੱਧਰ ਦੇਖੋ ਸੁਰਮੇ ਵਾਲੇ ਪੁੱਤ ਜੁਝਾਰ ਸਿੰਘ, ਗੰਦੇ ਬੱਚੇ, ਦਾਦੀ ਦੇ ਪਿਆਰੇ ਬੱਚੇ।
ਲਓ ਬਈ, ਉਧਰ ਦੇਖ ਲਓ, ਜੁਝਾਰ ਸਿੰਘ ਜੀ ਨਵ੍ਹਾਏ ਆ, ਨਵੇਂ ਕੱਪੜੇ ਪਾਏ ਆ ਵੀ ਚੱਲਦੇ ਆ ਆਪਾਂ ਬੁਟੀਕ ਤੇ। ਤੇ ਇਹ ਸਾਹਿਬ ਬਹਾਦਰ ਜੀ ਨੀਚੇ ਲਿਟੀ ਜਾਂਦੇ ਨੇ, ਮੱਖੀਆਂ ਫੜੀ ਜਾਂਦੇ ਨੇ। ਹੈਂ ਜੁਝਾਰ ਸਿੰਘ, ਖੜੇ ਹੋ ਜਾਓ ਪੁੱਤਰ। ਗੱਡੀ 'ਚ ਸਾਰਾ ਸਮਾਨ ਆਪਾਂ ਰੱਖ ਲਿਆ ਤੇ ਹੁਣ ਆਪਾਂ, ਠੀਕ ਆ, ਰਿੱਕੀ ਨੂੰ ਰੋਟੀ ਵੀ ਫੜਾਤੀ। ਬਸ ਰੋਟੀ ਉਹਨਾਂ ਨੇ ਖਾ ਲਈ ਤੇ ਆਪਾਂ ਹੁਣ ਸਿੱਧਾ ਆਪਦੇ ਕੰਮ ਤੇ ਜਾਣਾ ਬਸ, ਹੋਰ ਆਪਾਂ ਕਿਤੇ ਨਹੀਂ ਜਾਣਾ। ਇੱਧਰ ਰੋਟੀ ਖਾਈ ਜਾਂਦੇ ਨੇ, ਰੋਟੀ ਖਾ ਕੇ ਫਿਰ ਆਪਾਂ ਚੱਲਦੇ ਹਾਂ।
ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਮਿੱਤਰ ਪਿਆਰਿਓ ਸਾਰਿਆਂ ਦਾ? ਤੇ ਬੁਟੀਕ ਜਾਣ ਦੀਆਂ ਤਿਆਰੀਆਂ ਸਾਡੀਆਂ ਹੋ ਗਈਆਂ ਨੇ। ਅੱਜ ਮੈਂ ਧੋਤੀ ਸੀ ਗੱਡੀ, ਕਿਉਂਕਿ ਸਵੇਰੇ ਸਵੇਰੇ ਕੱਲ੍ਹ ਗਏ ਸੀ ਭੂਆ ਕੋਲ ਤੇ ਰਾਹ ਦੇ ਵਿੱਚ ਨਾ ਉੱਥੇ ਭਦੌੜ ਉਹ ਬੜਾ ਖੜਾ ਸੀ ਪਾਣੀ, ਕੋਈ ਗੱਡੀ ਵਾਲਾ ਨਾਲ ਦੀ ਗੱਡੀ ਤੇਜ਼ ਕਰਕੇ ਲੰਘਾ ਕੇ ਲੈ ਗਿਆ। ਦੇਖ ਲਓ ਕਿੰਨੀ ਕੁ ਅਕਲ ਹੁੰਦੀ ਹੈ ਲੋਕਾਂ ਨੂੰ। ਤੇ ਸਾਰੀ ਗੱਡੀ ਭਰ ਗਈ। ਤੇ ਫਿਰ ਅੱਜ ਆਪਾਂ ਗੱਡੀ ਧੋ ਲਈ ਸਾਰੀ ਅੰਦਰੋਂ ਬਾਹਰੋਂ, ਕਿਉਂਕਿ ਵੈਕਿਊਮ ਕਲੀਨਰ ਮੇਰਾ ਲਿਆਂਦਾ ਹੋਇਆ ਕਾਰ ਵਾਲਾ ਛੋਟਾ ਜਿਹਾ, ਜਿਹੜਾ ਇਹਦੇ ਚਾਰਜਿੰਗ ਵਾਲੇ ਪੁਆਇੰਟ ਹੁੰਦਾ ਕਾਰ ਦੇ ਵਿੱਚ, ਅਡਾਪਟਰ ਜਿਹਾ ਲੱਗਦਾ ਹੁੰਦਾ, ਉਹਦੇ ਵਿੱਚ ਲੱਗ ਜਾਂਦਾ ਉਹ, ਆਪ ਹੀ ਸਾਫ਼ ਕਰ ਲੈਂਦਾ। ਨਹੀਂ ਅੱਗੇ ਮੈਂ 350, 300, 400 ਇੰਨਾ ਰੁਪਈਆ ਦੇ ਕੇ ਹੀ ਆਉਂਦਾ ਹੁੰਦਾ ਸੀ, ਕਿਉਂਕਿ ਗੱਡੀ ਖਰਾਬ ਰਹਿੰਦੀ ਹੈ ਵਾਈਟ ਅਪ, ਮੈਨੂੰ ਆਦਤ ਆ, ਮੈਂ ਥੋੜ੍ਹੀ ਸਾਫ਼ ਵੱਧ ਰੱਖਦਾ ਗੱਡੀ, ਤਾਂ ਹਫ਼ਤੇ ਦੇ ਵਿੱਚ ਦੋ ਦੋ, ਇੱਕ ਵਾਰੀ ਤਾਂ ਧਵਾ ਹੀ ਲੈਂਦਾ ਸੀਗਾ ਜਾਂ ਮਹੀਨੇ ਦੇ ਵਿੱਚ ਤਿੰਨ ਵਾਰੀ ਧਵਾ ਲੈਂਦਾ ਸੀ, ਤਾਂ ਕਰਕੇ ਫਿਰ ਉਹ ਪੈਸਾ ਬਰਬਾਦੀ ਵੀ ਸੀ। ਨਾਲੇ ਹੁਣ ਵਧੀਆ, ਨਾਲੇ ਤਾਂ ਮੈਂ ਵਾਸ਼ਰ ਲਿਆ, ਠੀਕ ਹੈ, ਜਿਹਦੇ ਨਾਲ ਏਸੀ ਵਾਲੀ ਸਰਵਿਸ ਕਰਦੇ ਹੁੰਦੇ ਆ, ਨਾਲੇ ਮੈਂ ਵੈਕਿਊਮ ਲਿਆ, ਸਾਰੇ ਸੰਦ ਸੰਦੇਲੇ ਘਰੇ ਲਏ ਆ। ਹੁਣ ਤੌਲੀਏ ਨਵੇਂ ਲਿਆਉਣ ਵਾਲੇ ਆ ਗੱਡੀ ਧੋਣ ਵਾਲੇ। ਬਸ ਉਹ ਤੋਂ ਬਾਅਦ ਕਿਆ ਬਾਤ ਹੈ, ਚਾਹੇ ਸਰਵਿਸ ਸਟੇਸ਼ਨ ਖੋਲ੍ਹ ਲਈ ਆਪਦਾ।
ਹਾਂਜੀ ਬਈ, ਤੇ ਅੱਜ ਆਪਾਂ ਜਿਹੜੇ ਹੈਗੇ ਆ ਸੂਟ ਕੋਰੀਅਰ ਕਰਨ ਲੱਗੇ ਸੀਗੇ, ਤਾਂ ਨਵੇਂ ਨਵੇਂ ਡਿਜ਼ਾਈਨ ਤਿਆਰ ਹੋਏ ਸੀ, ਤਾਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਈਏ। ਤੇ ਇਹਨਾਂ ਡਿਜ਼ਾਈਨਸ ਤੇ ਜਿਵੇਂ ਸੀਜ਼ਨ ਆਫ ਦੇ ਵਿੱਚ ਮੈਂ ਹਮੇਸ਼ਾ ਦੀ ਤਰ੍ਹਾਂ ਸੇਲ ਲਗਾ ਦਿੰਦੀ ਹੁੰਦੀ ਆ, ਆਫਰ ਲਗਾ ਦਿੰਦੀ ਆ, ਤਾਂ ਆਫਰ 'ਚ ਵੀ ਆਉਂਦੇ ਨੇ ਇਹ, ਠੀਕ ਹੈ। ਤਾਂ ਮੈਂ ਤੁਹਾਨੂੰ ਦਿਖਾਉਣੀ।
ਹਾਂਜੀ, ਆਹ ਸੂਟ ਜਿਵੇਂ ਤੁਸੀਂ ਦੇਖਿਆ ਹੋਇਆ ਵੀ ਇਹ ਬਲੈਕ ਕਲਰ ਦੇ ਵਿੱਚ ਆਪਾਂ ਰੈਡੀ ਕੀਤਾ ਸੀ ਪਿਓਰ ਕਰੇਪ ਤੇ, ਬਟ ਇਹ ਹੁਣ ਆਪਾਂ ਰਸਟ ਕਲਰ ਦੇ ਵਿੱਚ ਦੇਖੋ ਰੈਡੀ ਕੀਤਾ ਗਾ, ਠੀਕ ਆ। ਕਿਸੇ ਨੂੰ ਵੀ ਇਹ ਵਾਲਾ ਸੂਟ ਚਾਹੀਦਾ ਹੋਇਆ ਤਾਂ ਬਣਵਾ ਸਕਦੇ ਹੋ ਤੁਸੀਂ। ਬੈਕ ਸਾਈਡ ਤੇ ਆਹ ਵਾਲਾ ਵਰਕ ਆ ਗਿਆ, ਫਰੰਟ ਤੇ ਆਹ ਵਾਲਾ ਵਰਕ ਆ ਗਿਆ, ਆਹ ਵਾਲਾ ਵਰਕ ਆ ਗਿਆ ਬਾਹਾਂ ਤੇ, ਠੀਕ ਹੈ ਜੀ। Then ਇਹਦੇ ਨਾਲ ਦੁਪੱਟਾ ਫੁੱਲ ਪਿਓਰ ਔਰਗੈਂਜ਼ਾ ਦਾ ਗਾ ਜੀ। ਸਲਵਾਰ ਵੀ ਦਿਖਾ ਦਈਏ। ਆਹ ਸਲਵਾਰ ਤੇ ਵਰਕ ਆ ਗਿਆ ਇਹਦਾ, this one, ਠੀਕ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਫੁੱਲ ਪਿਓਰ ਔਰਗੈਂਜ਼ਾ ਦਾ ਗਾ, ਸੌਫਟ ਔਰਗੈਂਜ਼ਾ, ਠੀਕ ਹੈ। ਉਹ ਆ ਰਿਹਾ ਤੇ ਡਬਲ ਲੇਸ ਲੱਗੀ ਹੋਈ ਆ, ਫੁੱਲ ਪਿਓਰ ਔਰਗੈਂਜ਼ਾ ਦੇ ਇਹਦੇ ਨਾਲ ਦੁਪੱਟਾ। ਕਿਸੇ ਨੇ ਵੀ ਆਰਡਰ ਕਰਨਾ, ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਨਾ। ਉਹ ਹੁਣ ਇਹ ਆਪਣਾ 2025 ਦਾ ਹੀ ਡਿਜ਼ਾਈਨ ਸੀਗਾ ਤੇ ਜੇ ਕਿਸੇ ਨੇ ਕਰਵਾਉਣਾ ਰੈਡੀ ਤਾਂ ਹੁਣ ਆਫਰ ਚੱਲ ਰਹੀ ਹੈ ਇਹ ਤੇ। ਹਰ ਇੱਕ ਸੂਟ ਪਿੱਛੇ, ਜਿੰਨੇ ਵੀ ਆਪਣੇ ਸੂਟ ਸੀਗੇ ਹੈਂਡ ਵਰਕ ਵਾਲੇ, ਠੀਕ ਹੈ, ਹਰ ਇੱਕ ਸੂਟ ਪਿੱਛੇ 1000 ਰੁਪਏ ਦੀ ਜਿਹੜੀ ਹੈਗੀ ਆ ਉਹ ਆਫਰ ਚੱਲ ਰਹੀ ਆ। ਮਤਲਬ 1000 ਰੁਪਿਆ ਆਪਾਂ ਪਿੱਛੇ ਛੱਡ ਦਾਂਗੇ ਇੱਕ ਸੂਟ ਦੇ, ਲੈਸ ਕਰ ਦਾਂਗੇ ਤੁਹਾਨੂੰ 1000 ਰੁਪਏ, ਠੀਕ ਹੈ। ਤਾਂ ਜਿਹਨੇ ਵੀ ਆਰਡਰ ਕਰਨਾ ਕਰ ਸਕਦੇ ਹੋ ਬਾਈ, ਖੁੱਲਾ ਸੱਦਾ ਤੁਹਾਨੂੰ, ਠੀਕ ਹੈ ਜੀ। ਇਹ ਪੈਕ ਹੋ ਗਿਆ?
ਹਾਂਜੀ।
ਐਡਰੈਸ ਪਾਤਾ ਨਾ ਇਹਦਾ ਹੀ ਵਿੱਚ ਆਪਾਂ?
ਹਾਂਜੀ।
ਕੱਟ ਦੇ ਪੁੱਤ। ਆਹ ਵਾਲੇ ਸੂਟ ਨੂੰ ਤਾਂ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਗਾ, ਆਹ ਡਿਜ਼ਾਈਨ ਨੂੰ ਤਾਂ। ਇਹਦੇ ਕਾਫੀ ਸੂਟ ਜਿਹੜੇ ਰੈਡੀ ਵੀ ਹੋ ਰਹੇ ਆ ਤੇ ਸੇਮ ਕਲਰ ਦੇ ਵਿੱਚ ਬਣ ਕੇ ਚਲੇ ਵੀ ਗਏ ਸੇਮ ਕਲਰ ਦੇ ਵਿੱਚ। ਇਹ ਤਾਂ ਬਹੁਤ ਟਾਈਟ ਹੈ, ਤਾਂ ਐਂ ਦਿਖਾਉਣਾ ਪਊਗਾ ਆਪਾਂ ਨੂੰ। ਦੇਖੋ ਜੀ, ਠੀਕ ਹੈ, ਨੈਕ ਤੇ ਵਰਕ ਤੇ ਅੱਗੇ ਪਿੱਛੇ ਵਰਕ, ਘੇਰੇ ਤੇ, ਬਾਂਹ ਤੇ ਹੈਂਡ ਵਰਕ ਆ, ਠੀਕ ਹੈ, ਤੇ ਸਲਵਾਰ ਤੇ ਪ੍ਰੋਪਰ ਹੈਂਡ ਵਰਕ ਆ ਤੇ ਸੌਫਟ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਗਾ ਤੇ ਦੁਪੱਟੇ ਦੇ ਪੱਲਿਆਂ ਦੇ ਵਿੱਚ ਵੀ ਇਦਾਂ ਇਹ ਹੈਂਡ ਵਰਕ ਕੀਤਾ ਹੋਇਆ ਗਾ। ਇਹ ਤੇ ਵੀ ਆਫਰ ਚੱਲ ਰਹੀ ਹੈ ਇਹ ਵਾਲੇ ਸੂਟ ਤੇ ਵੀ। ਕਿਸੇ ਨੇ ਵੀ ਰੈਡੀ ਕਰਵਾਉਣਾ ਜਲਦੀ ਤੋਂ ਜਲਦੀ ਕਰਵਾ ਸਕਦੇ ਹੋ ਤੁਸੀਂ ਕਿਸੇ ਵੀ ਕਲਰ ਦੇ ਵਿੱਚ। ਜਿਵੇਂ ਉਹ ਵਾਲਾ ਪਿਓਰ ਕਰੇਪ ਤੇ ਕੀਤਾ ਸੀ, ਇਹ ਵਿਸਕੋਸ ਪਿਓਰ ਜਾਰਜਟ ਤੇ ਕੀਤਾ ਹੋਇਆ ਗਾ। ਸੈਮੀ ਨਹੀਂ ਆ, ਪਿਓਰ ਵਿਸਕੋਸ ਜਾਰਜਟ ਤੇ ਕੀਤਾ ਹੋਇਆ ਗਾ। ਠੀਕ ਹੈ ਜੀ। ਕਲੋਜ਼ ਲਿਆ ਕਰੀਂ ਚੰਗਾ ਜਦੋਂ। ਹਾਂਜੀ ਬਾਈ, ਇੱਕ ਆਪਾਂ ਆਹ ਸੂਟ ਕੋਰੀਅਰ ਕਰਨ ਲੱਗੇ ਆ, ਇਹ ਵੀ ਪ੍ਰੋਪਰ ਹੈਂਡ ਵਰਕ ਆ, ਇਹ ਤੇ ਵੀ ਆਫਰ ਹੈਗੀ ਆ। ਚਾਰੇ ਖੁੰਝਿਆਂ ਦੇ ਵਿੱਚ ਇਹ ਤੇ ਹੈਂਡ ਵਰਕ ਕੀਤਾ ਹੋਇਆ ਹੈਗਾ ਦੁਪੱਟੇ ਤੇ, ਤੇ ਸੂਟ ਦੇ ਵਿੱਚ ਸਾਰਾ ਹੈਂਡ ਵਰਕ ਆ। ਤੇ ਸਲਵਾਰ ਤੁਸੀਂ ਦੇਖ ਸਕਦੇ ਹੋ ਵੀ ਮੋਰਨੀਆਂ ਵਾਲਾ ਵਰਕ ਕੀਤਾ ਹੋਇਆ ਪ੍ਰੋਪਰ ਤਰੀਕੇ ਨਾਲ। ਕਿਸੇ ਨੇ ਵੀ ਰੈਡੀ ਕਰਵਾਉਣਾ, ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ।
ਲਓ ਬਈ, ਇੱਕ ਸੂਟ ਆਹ ਵਾਲਾ ਬਰੋਕੇਡ ਦਾ, ਬਾਹਾਂ ਤੇ ਆਹ ਘੇਰੇ ਤੇ ਵਰਕ ਹੈਗਾ, ਤੇ ਆਹ ਵਾਲਾ ਤੁਸੀਂ ਦੇਖ ਲਓ ਵੀ ਸਲਵਾਰ ਤੇ ਹੈਂਡ ਵਰਕ ਆ, ਠੀਕ ਹੈ। ਸੌਫਟ ਔਰਗੈਂਜ਼ਾ ਦਾ ਦੁਪੱਟਾ, ਇਹ ਵੀ ਤੁਸੀਂ ਕਰਵਾ ਸਕਦੇ ਹੋ ਜੇ ਕਿਸੇ ਨੇ ਰੈਡੀ ਕਰਵਾਉਣਾ। ਲਓ ਬਈ, ਇੱਕ ਆਪਣੇ ਕੋਲ ਬਈ ਆਹ ਬਲੈਕ ਸੂਟ ਰੈਡੀ ਹੋਇਆਗਾ, ਠੀਕ ਆ। ਫਿਓਨਾ ਦੇ ਉੱਤੇ ਇਹ ਰੈਡੀ ਹੋਇਆਗਾ। ਜਾਰਜਟ ਤੋਂ ਵਧੀਆ ਕੱਪੜਾ ਹੁੰਦਾ। ਨੈਕ ਤੇ ਹੈਂਡ ਵਰਕ ਆ, ਬਾਟਮ ਤੇ ਪ੍ਰੋਪਰ ਤਰੀਕੇ ਦਾ ਹੈਂਡ ਵਰਕ ਆ, ਇਹ ਤੇ ਵੀ ਆਫਰ ਆ, ਠੀਕ ਆ। ਤੇ ਬਾਂਹ ਤੇ ਹੈਂਡ ਵਰਕ ਆ, ਦੁਪੱਟਾ soft organza, four sided hand work lace ਤੇ ਵਿੱਚ ਹੈਂਡ ਵਰਕ ਦੀਆਂ ਬੂਟੀਆਂ ਆ ਗਈਆਂ। ਘੇਰੇ ਤੇ ਅੱਗੇ ਪਿੱਛੇ ਹੈਂਡ ਵਰਕ ਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਠੀਕ ਹੈ। ਤੁਹਾਡੀ ਚੁਆਇਸ ਦੇ ਅਕੋਰਡਿੰਗ ਇਹ ਸੂਟ ਰੈਡੀ ਹੋ ਜੂ ਤੇ ਇਹ ਤੇ ਵੀ ਆਪਾਂ ਆਫਰ ਲਗਾਈ ਹੋਈ ਹੈ ਜੀ। ਹਾਂਜੀ ਬਾਈ, ਇੱਕ ਸੂਟ ਆਪਣੇ ਕੋਲ ਜਾਰਜਟ ਦਾ ਆਹ ਵਾਲੇ ਰੈਡੀ ਹੋਏ ਆ, ਦੋ ਸੂਟ ਇੱਕੋ ਜਿਹੇ, ਠੀਕ ਹੈ। ਇਹ ਵੀ ਆਪਾਂ ਡਿਸਪੈਚ ਕਰਨ ਲੱਗੇ ਆ। ਤੇ ਇੱਕ ਸੂਟ ਇਹਦਾ ਆ ਰਿਹਾ, ਇੱਕ ਆ ਰਿਹਾ, ਦੋ ਆਪਾਂ ਪਹਿਲਾਂ ਭੇਜਤੇ ਸੀਗੇ। ਇਦਾਂ ਦੇ ਸੂਟ ਤੁਸੀਂ ਆਪਣੀ ਚੁਆਇਸ ਦੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਸਾਡੇ ਕੋਲ ਇਸ ਤਰੀਕੇ ਦੇ ਕਾਫੀ ਸਾਰੇ ਪ੍ਰਿੰਟ ਹੁੰਦੇ ਆ। ਤੁਸੀਂ WhatsApp ਦੇ ਉੱਪਰ ਫੋਟੋਜ਼ ਮੰਗਵਾਉਣੀਆਂ ਨੇ ਪ੍ਰਿੰਟਸ ਦੀਆਂ, ਉਹਦੇ ਵਿੱਚੋਂ ਸਿਲੈਕਟ ਕਰਕੇ then ਤੁਸੀਂ ਮੇਰੀ Instagram ID ਤੋਂ ਡਿਜ਼ਾਈਨ ਸਿਲੈਕਟ ਕਰਕੇ ਸਾਡੇ ਤੋਂ ਸੂਟ ਬਣਵਾ ਸਕਦੇ ਹੋ ਇਦਾਂ ਦੇ ਵੀ। ਲਓ ਬਈ, ਇੱਕ ਬਹੁਤ ਸੋਹਣਾ ਹੈਂਡ ਵਰਕ ਦਾ ਸੂਟ ਹੋਰ ਰੈਡੀ ਹੋਇਆ ਆਪਣੇ ਕੋਲ। ਬਿਲਕੁਲ ਗਰਮੀ ਵਾਲਾ ਕਲਰ ਆ। ਕਿਸੇ ਨੂੰ ਵੀ ਇਹ ਸੂਟ ਚਾਹੀਦਾ ਹੋਇਆ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਆਫਰ ਲੱਗੀ ਹੋਈ ਆ, ਠੀਕ ਆ। ਆਹ ਸਾਰਾ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਸੂਟ ਤੇ। ਸਲਵਾਰ ਆ ਗਈ, ਜਾਰਜਟ ਤੇ ਬਣਿਆ ਹੋਇਆ ਹੈਗਾ, ਠੀਕ ਹੈ। ਤੇ ਦੁਪੱਟੇ ਦੇ ਵਿੱਚ ਵੀ ਸਾਰੇ 'ਚ ਹੈਂਡ ਵਰਕ ਆ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਜੀ। ਲਓ ਜੀ, ਕਿਹਨੇ ਦਿਖਾਇਆ? ਇਹਨੇ ਬੈਠ ਕੇ ਦਿਖਾਊਗਾ। ਹੁਣ ਬੈਠ ਕੇ ਦੇਖੀ ਚੱਲੇ, ਦੇਖੀ ਦੇਖੀ, ਰੋਅ ਮਾਰਦਾ, ਲੈ ਦੱਸ। ਦਾਦਾ ਜੀ ਨਾਲ ਜਾਓ, ਜਾਓ, ਗੱਡੀ ਲਵਾ ਆਓ। ਦੇਖ, ਕੰਨ ਚੱਕ ਲਏ। ਕੂੜਾ ਸਿੱਟਿਆ ਹੀ। ਹੁਣ ਕੀ ਕਰਨਾ? ਲਸਣ ਨਹੀਂ ਛਿੱਲਣੀ। ਕਾਹਦੀ ਦਾਲ ਬਣਾਵਾਂਗੇ ਅੱਜ? ਆਲੂ, ਛੋਲੇ ਆਲੂ, ਠੀਕ ਆ। ਕਾਲੇ ਚਣੇ ਕੁੱਟ ਕੇ ਬਣਾਵਾਂਗੇ ਅੱਜ। ਲਓ ਵੀ, ਅੱਜ ਆਪਾਂ ਬਣਾਉਣੇ ਆ, ਠੀਕ ਆ, ਕਾਲੇ ਚਣੇ ਤੇ ਆਲੂ। ਲਓ ਵੀ, ਚਣੇ, ਠੀਕ ਆ, ਮੰਮੀ ਨੇ ਉਬਾਲ ਕੇ ਰੱਖਤੇ ਸੀਗੇ ਤੇ ਹੁਣ ਆਪਾਂ ਤੜਕੇ ਦੇ ਵਿੱਚ ਇਹ ਚੋਂ ਅੱਧੇ ਚਣੇ ਕੱਢ ਕੇ ਆਪਾਂ ਨਾ ਆਹ ਤੜਕੇ 'ਚ ਕੁੱਟ ਲਾਂਗੇ। ਮੇਰੀ ਦਾਦੀ ਬਣਾਉਂਦੀ ਹੁੰਦੀ ਸੀ, ਉਦਾਂ ਬਣਾਉਂਗੀ ਅੱਜ ਮੈਂ ਇਹ। ਲਓ ਬਈ, ਅੱਜ ਆਪਾਂ ਬਣਾ ਰਹੇ ਹਾਂ, ਠੀਕ ਹੈ, ਕਾਲੇ ਚਣੇ ਆਲੂ। ਤਰੀ ਵਾਲੇ ਬਣਾਵਾਂਗੇ, ਬਣਦੀ ਤਰੀ ਵਾਲੇ ਨੇ ਇਹ। ਤੇ ਮਸਾਲਾ ਆਪਾਂ ਕੁੱਟ ਲਿਆ ਗਾ, ਠੀਕ ਹੈ। ਥੋੜੀ ਜਿਹੀ ਹਲਦੀ ਮੈਨੂੰ ਘੱਟ ਲੱਗਦੀ ਸੀ, ਤਾਂ ਹਲਦੀ ਆਪਾਂ ਹਲਕੀ ਜਿਹੀ ਹੋਰ ਪਾ ਲਾਂਗੇ, ਕਿਉਂਕਿ ਲਾਲ ਲਾਲ ਜਿਹੀ ਹੀ ਵਧੀਆ ਲੱਗਦੀ ਹੈ ਜਿਹੜੀ ਇਹ ਸਬਜ਼ੀ ਦਾਲ ਹੁੰਦੀ ਹੈ। ਤਾਂ ਹੁਣ ਨਾ ਆਪਾਂ ਇਹਦੇ ਵਿੱਚੋਂ ਅੱਧੇ ਚਣੇ ਆ ਜਿਹੜੇ, ਉਹ ਆਪਾਂ ਕੂੰਡੇ ਵਿੱਚ ਕੁੱਟ ਲਾਂਗੇ, ਅੱਧੇ ਚਣੇ, ਠੀਕ ਹੈ। ਅੱਧੇ ਚਣੇ ਇਦਾਂ ਹੀ ਰੱਖ ਲਾਂਗੇ, ਅੱਧੇ ਆਪਾਂ ਕੂੰਡੇ 'ਚ ਕੁੱਟ ਲਾਂਗੇ, ਠੀਕ ਹੈ। ਕੜਛੀ ਨਾਲ ਕੱਢ ਲੈਂਦੇ ਹਾਂ। ਕੂਲਰ 'ਚ ਸੀਟੀਆਂ ਲਵਾ ਕੇ ਉਹ ਕੀਤਾ ਸੀ ਆਪਾਂ। ਥੋੜ੍ਹੀ ਜਿਹੀ ਆਪਾਂ ਇੱਥੇ ਰੱਖ ਲਾਂਗੇ। ਚਲੋ ਜੀ, ਇੰਨੇ ਕੁ ਆਪਾਂ ਕੁੱਟ ਲੈਂਦੇ ਹਾਂ, ਬਾਕੀ ਆਪਾਂ ਅੱਧੇ ਕੁੱਟ ਲਾਂਗੇ, ਅੱਧੇ ਆਪਾਂ ਇੱਥੇ ਰੱਖ ਲਾਂਗੇ। ਮੇਰੀ ਦਾਦੀ ਇੱਦਾਂ ਹੀ ਬਣਾਉਂਦੀ ਆ। ਮੰਮੀ ਨੇ ਤਾਂ ਮੈਨੂੰ ਐਂ ਕਿਹਾ ਸੀਗਾ, ਮੰਮੀ ਕਹਿੰਦੀ ਵੀ ਅਲੱਗ ਗ੍ਰਾਈਂਡ ਕਰ ਲਈ ਇਹਨਾਂ ਨੂੰ, ਵੀ ਜਿਹੜੇ ਚਣੇ ਨੇ, ਭੁੱਜੇ ਹੋਏ ਚਣੇ ਨੇ, ਇਹਨਾਂ ਨੂੰ ਅਲੱਗ ਗ੍ਰਾਈਂਡ ਕਰ ਲਾ, ਤੇ ਜਿਹੜਾ ਤੂੰ ਆਹ ਕਰ ਰਹੀ ਆ, ਮਸਾਲਾ ਕੁੱਟ ਰਹੀ ਆ, ਇਹਨੂੰ ਅਲੱਗ ਭੁੰਨ ਲਈ, ਉਹਨਾਂ ਨੂੰ ਗ੍ਰਾਈਂਡ ਕਰਕੇ ਇਹਦੇ ਵਿੱਚ ਪਾ ਲਈ। ਮੈਂ ਕਿਹਾ ਨਹੀਂ, ਮੈਂ ਕਿਹਾ ਮੇਰੀ ਦਾਦੀ ਮਸਾਲੇ ਦੇ ਵਿੱਚ ਹੀ ਉਹ ਕਰਦੀ ਹੁੰਦੀ ਸੀਗੀ, ਕੁੱਟਦੀ ਹੁੰਦੀ ਸੀ, ਮੇਰੀ ਮੰਮੀ ਵੀ ਐਂ ਕਰਦੀ ਸੀਗੀ। ਤਾਂ ਮੈਂ ਕਿਹਾ ਆਪਾਂ ਵੀ ਮੰਮੀ ਐਂ ਕਰਾਂਗੇ, ਅੱਜ ਐਂ ਬਣਾ ਕੇ ਖਵਾਉਂਗੀ ਮੈਂ ਤੁਹਾਨੂੰ। ਬਹੁਤ ਟੇਸਟੀ ਬਣਦੀ ਹੈ ਇਦਾਂ ਦਾਲ, ਬਹੁਤ ਸਵਾਦ ਬਣਦੀ ਹੈ ਇਸ ਤਰੀਕੇ ਨਾਲ ਦਾਲ। ਆਹ ਚੀਜ਼ ਬਸ ਕੁੱਟੇ ਗਏ, ਜਮਾਂ ਪੋਲੇ ਹੋਏ ਹੋਏ ਸੀ। ਇਹਦੇ ਨਾਲ ਪਤਾ ਕੀ ਹੈ, ਨਾਲੇ ਤਾਂ ਤਰੀ ਹੈ ਜਿਹੜੀ ਉਹ ਸੰਘਣੀ ਬਣ ਜਾਂਦੀ ਹੈ, ਨਾਲੇ ਵਧੀਆ ਬਣ ਜਾਂਦੀ ਹੈ। ਬਾਕੀ ਇਹ ਦਾਲ ਤਾਂ ਬਈ ਬਹੁਤ ਤਾਕਤ ਵਾਲੀ ਦਾਲ ਹੁੰਦੀ ਹੈ, ਤਾਂ ਜ਼ਰੂਰ ਬਣਾ ਕੇ ਖਵਾਉਣੀ ਚਾਹੀਦੀ ਹੈ ਬੱਚਿਆਂ ਨੂੰ ਵੀ। ਵੈਸੇ ਵੀ ਉਬਾਲ ਕੇ ਖਵਾ ਸਕਦੇ ਹਾਂ ਆਪਾਂ, ਮੈਂ ਤਾਂ ਬਹੁਤ ਖਾਂਦੀ ਹਾਂ ਇਹ। ਲਓ ਜੀ, ਆਪਣਾ ਕੁੱਟਿਆ ਗਿਆ ਮਸਾਲਾ, ਠੀਕ ਹੈ। ਹੁਣ ਆਪਾਂ ਤੜਕੇ ਦੀ ਤਿਆਰੀ ਕਰ ਲਈਏ, ਤੜਕਾ ਲਾਉਣ ਦੀ। ਲਓ ਜੀ, ਮਸਾਲਾ ਆਪਾਂ ਤੇਲ 'ਚ ਭੁੰਨ ਰਹੇ ਹਾਂ, ਠੀਕ। ਬਸ ਥੋੜ੍ਹੀ ਜਿਹੀ ਕਸਰ ਰਹਿ ਗਈ, ਉਸ ਤੋਂ ਬਾਅਦ ਪਾਣੀ ਪਾ ਦਾਂਗੇ। ਫਿਰ ਆਪਾਂ ਆਪਦੇ ਆਹ ਚਣੇ ਮਸਾਲੇ ਵਾਲੇ 'ਚ ਹੀ ਪਾਤੇ ਸੀਗੇ ਮੈਂ, ਫਿਰ ਆਪਾਂ ਆਲੂ ਪਾਵਾਂਗੇ ਵਿੱਚ, ਆਹ ਚੀਜ਼ਾਂ ਐਡ ਕਰ ਦਾਂਗੇ। ਲਓ ਬਈ, ਆਹ ਸਾਡੇ ਅੰਗੂਰ ਪੱਕ ਗਿਆ, ਜਿਹਨੇ ਖਾਣੇ ਆ। ਇੱਕ ਗੁੱਸਾ ਤਾਂ ਸਾਡੇ ਕਾਟੋ ਖਾ ਗਈ, ਰਾਮਣੇ ਨੇ ਨਾ ਸਾਡੇ ਨੇ ਤੋੜ ਕੇ ਨਹੀਂ ਦਿੱਤੇ। ਮਾਸੀ ਮੈਨੂੰ ਕਿੱਦਣ ਦੀ ਬੁਲਾਈ ਜਾਂਦੀ ਸੀ, ਜੁਝਾਰ ਅੰਗੂਰ ਖਾ ਲਾ ਓਏ। ਮਾਸੀ ਲੱਗੇ ਕਾਫੀ ਆ ਹਨਾ? ਹਾਂ, ਉਹ ਪੱਕੇ ਨਹੀਂ ਹੈਗੇ ਹਨਾ? ਹਾਂ,
ਭਰਿਆ ਪਿਆ ਸੀ।
ਪਰ ਲੱਗੇ ਬਹੁਤ ਆ, ਇੱਥੇ ਹੀ ਪੱਕੇ ਹੋਏ ਆ। ਆਹ ਮੈਂ ਤਾਂ ਆਹ ਲਾਹ ਕੇ ਖਾਨੀ ਆ ਮੈਂ। ਲਓ ਬਈ, ਦੋ ਗੁੱਸੇ ਆ ਜਿਹੜੇ ਅਸੀਂ ਤੋੜ ਲਏ ਆ। ਅਸੀਂ ਹੋਰ ਵੀ ਦੇਖਾਂਗੇ ਬਾਅਦ ਚ ਜਾਂਦੇ ਹੋਏ, ਪਹਿਲਾਂ ਆਹ ਖਾ ਲਈਏ। ਹਾਂਜੀ ਬਈ, ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਬਲੌਗ ਬਹੁਤ ਵਧੀਆ ਲੱਗਿਆ ਹੋਊ। ਸੋਹਣੇ ਸੋਹਣੇ ਬਲੌਗ ਦੇਖਣ ਦੇ ਲਈ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੇ ਲੱਗੇ, ਤੇ ਪਲੀਜ਼ ਆਪਦੇ ਫਰੈਂਡਸ ਤੇ ਆਪਦੇ ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ ਸਾਡੇ ਬਲੌਗ, ਕਿਉਂਕਿ ਜੇ ਦੇਖੋ ਬਲੌਗਸ ਤੇ ਵਿਊ ਨਹੀਂ ਆਉਣਗੇ ਤਾਂ ਅਸੀਂ ਬਲੌਗ ਬਣਾਉਣੇ ਛੱਡ ਦੇਣੇ ਆ ਵੀਰਪਾਲ ਮੁੱਚੀ। ਠੀਕ ਹੈ ਬਾਈ, ਤੇ ਓਕੇ, ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। Bye bye.